ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲਾਮ, ਆਦਾਬ, ਨਮਸਕਾਰ, ਰਾਮ ਰਾਮ ਪਿਆਰੇ ਦੋਸਤੋ। ਆਸ ਕਰਦਾ ਸਾਰੇ ਸੱਜਣ ਠੀਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਅਲਹਮਦੁਲਿਲਾ, ਅੱਲਾਹ ਤਾਲਾ ਤੇ ਬਾਪੂ ਨਾਨਕ ਦੀ ਕਿਰਪਾ ਦੇ ਨਾਲ ਆਪਾਂ ਵੀ ਨੌ ਬਰ ਨੌ ਚੜ੍ਹਦੀ ਕਲਾ 'ਚ ਆ ਤੇ ਸਾਰੇ ਚੜ੍ਹਦੀ ਕਲਾ 'ਚ ਰਿਹਾ ਕਰੋ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸਲ ਸੱਚਾਈ Rajvir Jawanda ਦੀ ਅੱਜ ਤੁਹਾਨੂੰ ਮੈਂ ਜੋ ਦੱਸਣ ਜਾ ਰਿਹਾ, ਇੱਥੋਂ ਦੱਸਣ ਲੱਗਾ, ਠੀਕ ਹੈ? ਤੇ ਜਿੰਨੀ ਵੀ ਵੀਡੀਓ ਬਣੀ ਅੱਠ ਨੌ ਮਿੰਟ ਦੀ, ਪਹਿਲਾਂ ਸੁਣ ਲਿਓ, ਫਿਰ ਆਪਣੇ ਵਿਚਾਰ ਦਿਓ, ਕਾਹਲੀ ਨਾ ਕਰਿਓ। ਸੱਚਾਈ ਦੱਸਣ ਤੋਂ ਪਹਿਲਾਂ ਮੈਂ ਕਲੀਅਰ ਕਰ ਦੇਵਾਂ, ਦੇਖੋ Rajvir Jawanda ਨਾਲ ਮੇਰੀ ਕੋਈ ਦੁਸ਼ਮਣੀ ਥੋੜੀ ਆ। ਮੈਂ ਕੋਈ ਪੈਲੀ ਵਟਾਉਣੀ ਉਹਦੇ ਨਾਲ ਜਾਂ ਕੋਈ ਪੈਸੇ ਟਕੇ ਦਾ ਰੌਲਾ ਆ? ਉਹਨੇ ਮੇਰਾ ਕੀ ਮਾੜਾ ਕੀਤਾ? ਕੋਈ ਮਾੜਾ ਨਹੀਂ ਕੀਤਾ, ਠੀਕ ਹੈ ਨਾ? ਅੱਜ ਜੇ Rajvir Jawanda ਦੁਖੀ ਆ, ਦੁੱਖ ਭੋਗ ਰਿਹਾ ਜਾਂ ਜੋ ਵੀ ਉਹਦੇ ਨਾਲ ਹੋ ਗਿਆ, ਠੀਕ ਆ, ਇਹ ਪ੍ਰਮਾਤਮਾ ਦੇ ਹੱਥ ਵੱਸ ਆ। ਵਾਹਿਗੁਰੂ ਜੋ ਕਰਦਾ ਸਹੀ ਕਰਦਾ ਆ। ਮੈਂ ਫਿਰ ਕਹਿ ਦਿੰਦਾ, ਜਿਹਨੇ ਉਹਨੂੰ ਭੇਜਿਆ ਆ ਧਰਤੀ ਤੇ, ਉਹਨੇ ਬਹਾਨਾ ਕਿਸੇ ਨਾ ਕਿਸੇ ਤਰੀਕੇ ਨਾਲ ਬਣਾ ਕੇ ਉਹਨੂੰ ਖੜਨਾ ਆ। ਉਹਦਾ ਰੂਪ ਐਕਸੀਡੈਂਟ ਦਾ ਲਾ ਲਓ, ਕਿੱਦਾਂ ਵੀ ਲਾ ਲਓ। ਹੁਣ ਅਗਲੀ ਗੱਲ, ਸੱਚਾਈ ਜਿਹੜੀ ਮੈਂ ਪੇਸ਼ ਕਰਨ ਲੱਗਾ, ਲੋਕੀ ਪਤਾ ਨਹੀਂ ਕਿਉਂ ਨਹੀਂ ਦੱਸ ਰਹੇ ਤੁਹਾਨੂੰ। ਲੋਕਾਂ ਨੂੰ ਪਤਾ ਨਹੀਂ ਕੀ ਡਰ ਆ ਵੀ ਲੋਕਾਂ ਨੂੰ ਮੈਨੂੰ ਲੱਗਦਾ ਇਹੋ ਡਰ ਆ ਵੀ ਲੋਕੀ ਸਾਨੂੰ ਗਾਲਾਂ ਕੱਢਣਗੇ ਵੀ ਜੇ ਅਸੀਂ ਕੋਈ ਗੱਲ ਕਰਦੇ ਆ। ਅੱਜ ਕੱਲ੍ਹ ਮਾਹੌਲ ਜੋ ਇਦਾਂ ਦਾ ਬਣ ਗਿਆ, ਸੱਚ ਤੇ ਕੱਚ ਹਮੇਸ਼ਾ ਰੜਕਦਾ ਤੇ ਚੁੱਭਦਾ। ਪਹਿਲੀ ਗੱਲ, ਲੋਕੀ ਝੱਕਦੇ ਇਸ ਕਰਕੇ ਨਹੀਂ ਬੋਲਦੇ ਕਿ ਸਾਡੇ ਬੰਦਿਆਂ ਨੇ ਸਾਡੀ ਮਾਂ ਭੈਣ ਕਰ ਦੇਣੀ। ਪਤਾ ਤਕਰੀਬਨ ਲੋਕਾਂ ਨੂੰ ਹੈਗਾ ਵੀ ਗੱਲ ਬਣੀ ਕੀ ਉਹਦੇ ਨਾਲ, ਪਰ ਨਹੀਂ ਕੋਈ ਹੈ ਹੀ ਨਹੀਂ ਕਿਸੇ ਨੂੰ ਮਾੜੀ ਮੋਟੀ ਸ਼ਰਮ ਵੀ ਅਸੀਂ ਸੱਚਾਈ ਪੇਸ਼ ਕਰੀਏ। ਸਮਝ ਲੱਗੀ? ਕੋਈ ਮੈਂ ਨਾ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਕੱਲ ਮੈਂ ਨਾ ਇੱਕ ਦੋ ਤਿੰਨ ਪੋਸਟਾਂ ਵੇਖੀਆਂ ਹੋਣੀਆਂ ਜਿਨ੍ਹਾਂ ਦੀ ਜਾਗਦੀ ਜ਼ਮੀਰ ਸੀ, ਉਹਨਾਂ ਨੇ ਵੀ ਕੋਈ ਏਡੀ ਗੱਲ ਨਹੀਂ ਕੀਤੀ। ਇੱਕ ਬੰਦੇ ਦੀ ਮੈਂ ਪੋਸਟ ਦੇਖੀ ਫੇਸਬੁੱਕ ਤੇ, ਉਹ ਕਹਿੰਦਾ ਭਰਾਵੋ Rajvir Jawanda ਨਹੀਂ ਜੇ ਹੈਗਾ, ਉਹ ਤੇ ਅਗਲੀ ਜੂਨੇ ਪੈ ਗਿਆ ਹੋਣਾ, ਤੁਸੀਂ ਸਮਝੋ ਗੱਲ ਨੂੰ। ਤੇ ਕਮੈਂਟ ਉਹਨੇ ਬੰਦ ਕੀਤੇ। ਫਿਰ ਇੱਕ ਕੁੜੀ ਦੀ ਪੋਸਟ ਵੇਖੀ ਮੈਂ, ਲਿਖ ਕੇ ਪੋਸਟ ਉਹਨੇ ਪਾਈ, ਆਂਦੀ ਵੀ ਸੱਚੋ ਸੱਚ ਦੱਸਿਓ, ਤੁਹਾਨੂੰ ਕੀ ਲੱਗਦਾ Rajvir Jawanda ਹੈਗਾ ਜਾਂ ਨਹੀਂ ਹੈਗਾ? ਪੰਜ ਸੌ ਕਮੈਂਟ ਹੋਣਾ, ਪੰਜ ਸੌ ਕਮੈਂਟ ਥੱਲੇ। ਮੈਨੂੰ ਸਕਰੀਨ ਤੇ ਚਲਾਉਣਾ ਨਹੀਂ ਆਉਂਦਾ, ਨਹੀਂ ਤੇ ਤੁਹਾਨੂੰ ਪੜ੍ਹਾ ਦਿੰਦਾ ਸਬੂਤ ਸਮੇਤ। ਲੋਕਾਂ ਨੇ ਕਿਹਾ ਹੈ ਨਹੀਂ। ਕੋਈ ਕਹਿੰਦਾ ਇਦਾਂ, ਕੋਈ ਕਹਿੰਦਾ ਇਦਾਂ, ਪਰ ਤਕਰੀਬਨ ਲੋਕਾਂ ਨੇ ਇਹ ਗੱਲ ਲਿਖੀ ਵੀ ਮੁਸ਼ਕਲ ਆ, ਵੀ ਹੈ ਨਹੀਂ, ਸਾਨੂੰ ਨਹੀਂ ਲੱਗਦਾ ਵੀ ਹੈਗਾ ਉਹ। ਫਿਰ ਨਾ ਸਾਡੇ ਹੁਣ ਕਲੀਅਰ ਸਾਰੀ ਗੱਲ ਸੁਣ ਲਿਓ ਪਹਿਲਾਂ। ਆ ਜਿਹੜੇ ਕੁਝ ਕੁ ਨਚਾਰ ਫੁੱਦੂ ਸਿੰਗਰ ਆ, ਨਾਂ ਨਹੀਂ ਮੈਂ ਉਹਨਾਂ ਦਾ ਲੈਣਾ, ਤੁਸੀਂ ਉਹਨਾਂ ਦੀਆਂ ਵੀਡੀਓ ਵੇਖੀਆਂ ਹੋਣੀਆਂ, ਤੁਹਾਨੂੰ ਪਤਾ ਲੱਗ ਜਾਣਾ। ਜਿਹੜੇ ਦੋ ਤਿੰਨ ਦਿਨ ਜਦੋਂ ਰਾਜਵੀਰ ਨੂੰ ਹੋਏ ਸੀਗੇ ਤੇ ਉਦੋਂ ਜਾ ਚੱਲ ਗਏ ਉੱਥੇ ਤੇ ਕਹਿੰਦੇ ਬੀਪੀ ਵੀ ਠੀਕ ਹੈ, ਅੱਸੀ ਪਰਸੈਂਟ ਰਿਕਵਰ ਵੀ ਹੋ ਗਿਆ, ਇਦਾਂ ਉਦਾਂ ਵਾ, ਜੇ ਆ ਉਹ ਆ, ਜਲਦੀ ਘਰ ਵੀ ਚੱਲ ਜੂਗਾ। ਸਾਲਿਓ ਤੁਸੀਂ ਡਾਕਟਰ ਜੇ, ਚੰਦ ਵਿਊਆਂ ਦੀ ਖਾਤਰ ਤੁਸੀਂ ਫੁੱਦੂ ਗੱਲਾਂ ਕਰਦੇ ਜੇ।
ਮੈਨੂੰ ਵੀ ਬੜੇ ਭਰਾਵੋ ਕਮੈਂਟ ਕਰਦੇ ਆ ਲੋਕ, ਤੂੰ ਵਿਊਆਂ ਖਾਤਰ ਬੋਲਦਾ। ਉਹ ਭਰਾਵੋ, ਅੱਜ ਦਾ ਨਹੀਂ ਮੈਂ ਬੋਲਦਾ, ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਲੱਗਾ ਹਾਂ। ਗੱਲ ਕਰੀਏ ਜੇ ਵਿਊਆਂ ਦੀ, ਜੇ ਪੈਸਿਆਂ ਦੀ, ਭਰਾਵੋ ਹੁਣ ਨੂੰ ਕੋਠੀਆਂ ਪਾਈਆਂ ਹੁੰਦੀਆਂ, ਗੱਡੀਆਂ ਲਈਆਂ ਹੁੰਦੀਆਂ। ਸੱਚ ਮੈਂ ਬੋਲਣਾ ਹੁੰਦਾ, ਵੀਡੀਓ ਮੈਂ ਭਾਵੇਂ ਆ ਹੁਣ ਪਾਉਣ ਲੱਗਾ ਵੀਡੀਓ, ਨਹੀਂ ਤੇ ਮਹੀਨਾ ਮਹੀਨਾ ਮੈਂ ਵੀਡੀਓ ਹੀ ਨਹੀਂ ਪਾਉਂਦਾ ਜੇ ਮੈਨੂੰ ਪੈਸੇ ਦਾ ਜਾਂ ਵਿਊਆਂ ਦਾ ਲਾਲਚ ਹੋਵੇ। ਪੰਜਾਬ 'ਚ ਕਿੰਨੇ ਮੁੱਦੇ ਆ, ਠੀਕ ਹੈ ਨਾ, ਪਰ ਜਿਹੜੀ ਸੱਚਾਈ ਉਹ ਤੇ ਲੋਕਾਂ ਨੂੰ ਦੱਸਣੀ ਪੈਣੀ ਆ ਨਾ। ਅੱਛਾ ਵੀਰੋ, ਬੜੇ ਡਾਕਟਰਾਂ ਦੀਆਂ ਤੁਸੀਂ ਇੰਟਰਵਿਊਆਂ ਵੀ ਸੁਣ ਲਈਆਂ ਹੋਣੀਆਂ, ਤਕਰੀਬਨ ਡਾਕਟਰਾਂ ਨੇ ਗੱਲਾਂ ਗੱਲਾਂ 'ਚ ਤੁਹਾਨੂੰ ਸਾਰਾ ਕੁਝ ਦੱਸਤਾ, ਪਰ ਤੁਹਾਨੂੰ ਫਿਰ ਵੀ ਨਹੀਂ ਸਮਝ ਆਉਂਦੀ। ਠੀਕ ਹੈ, ਡਾਕਟਰ ਰੱਬ ਦਾ ਰੱਬ, ਡਾਕਟਰ ਨੂੰ ਰੱਬ ਕਿਉਂ ਕਿਹਾ ਜਾਂਦਾ? ਡਾਕਟਰ ਆਪਣੀ ਪੂਰੀ ਵਾਹ ਲਾਉਂਦੇ ਆ ਕਿ ਬੰਦਾ ਬਚਾਇਆ ਜਾਵੇ, ਪਰ ਹੁਣ ਤਾਂ ਇਸ ਇਹਨਾਂ ਡਾਕਟਰਾਂ ਨੇ ਵੀ ਇਹ ਗੱਲ ਕਹਿਤੀ ਆ, ਫੋਰੈਸਟ ਵਾਲਿਆਂ ਨੇ, ਕਿ ਸਾਡੇ ਹੱਥ ਖੜੇ ਆ, ਮਤਲਬ ਉਮੀਦ ਨਹੀਂ ਹੈਗੀ। ਸਾਲਿਓ ਸੌਰੀ ਡਾਕਟਰ ਸਾਹਿਬ, ਜੇ ਨਹੀਂ ਉਮੀਦ ਹੈਗੀ ਫਿਰ ਤੁਸੀਂ ਕਲੀਅਰ ਕਿਉਂ ਨਹੀਂ ਕਰਦੇ ਵੀ ਉਹ ਜਿਉਂਦਾ ਜਾਂ ਮਰ ਗਿਆ? ਕਲੀਅਰ ਕਰ ਦਿਓ। ਕਿਉਂ ਤੁਸੀਂ ਉਹਦੀ ਬਾਡੀ ਦੇ ਨਾਲ ਖਿਲਵਾੜ ਕਰਦੇ ਪਏ ਜੇ? ਕਿਉਂ ਤੁਸੀਂ ਉਹਦੇ ਨਾਲ ਉਹਨੂੰ ਇੱਕ ਪੈਸਿਆਂ ਦੇ ਜਰੀਏ, ਪੈਸਿਆਂ ਦਾ ਕਰਕੇ ਆਪਣੇ ਕੋਲ ਰੱਖਿਆ ਹੋਇਆ? ਜਿਹੜੇ ਬੰਦੇ ਦਾ ਸੌ ਪਰਸੈਂਟ ਦਿਮਾਗ ਡੈਮੇਜ ਹੋ ਜੇ, ਹੈਂ, ਉੱਥੇ ਕੀ ਇਲਾਜ ਕਰ ਲਓਗੇ ਤੁਸੀਂ? ਡਾਕਟਰਾਂ ਵੈਂਟੀਲੇਟਰ ਤੇ ਲਾਇਆ, ਡਾਕਟਰਾਂ ਕੋਲ ਯਾਰ ਬੜੇ ਤਜਰਬੇ ਹੁੰਦੇ, ਜੇ ਪੈਸੇ ਬਣਾਉਣੇ ਹੋਣ ਨਾ ਤੇ ਬੰਦਾ ਭਾਵੇਂ ਮਹੀਨਾ ਵੈਂਟੀਲੇਟਰ ਤੇ ਲਾ ਕੇ ਰੱਖਣ ਤੇ ਦਿਲ ਮਾੜਾ ਮਾੜਾ ਧੜਕਦਾ ਰਹਿੰਦਾ ਤੇ ਸਰੀਰ ਮਾੜੀ ਮਾੜੀ ਹਰਕਤ ਕਰਦਾ ਰਹਿੰਦਾ ਉਹ, ਕਿਉਂਕਿ ਗਰਮ ਸਰੀਰ ਹੁੰਦਾ। ਇਹਨਾਂ ਨੂੰ ਸਾਰੀਆਂ ਦਵਾਈਆਂ ਦਾ ਪਤਾ ਵੀ ਬੰਦਾ ਇਹਨੂੰ ਇਦਾਂ ਕਿੱਦਾਂ ਰੱਖਣਾ ਤੇ ਜਿਹਦੇ ਵਿੱਚ ਉਹਦੇ ਪਤਾ ਨਾ ਲੱਗੇ ਕਿ ਬੰਦਾ ਡੈਡ ਹੈ ਜਾਂ ਕਿੱਦਾਂ, ਕਿਹੜੇ ਕੀ ਸਭ ਪਤਾ ਹੁੰਦਾ ਇਹਨਾਂ ਨੂੰ। ਇੱਕ ਸਲਾਹ ਦੇਵਾਂ ਭਰਾਵੋ, ਤੁਹਾਡਾ ਫਰਜ਼ ਬਣਦਾ ਆ, ਜਿਹੜੇ ਬਿਲਕੁਲ ਡਾਕਟਰ ਲਾਈਨ ਦੇ ਵਿੱਚ ਚੰਗੇ ਸੂਝਵਾਨ ਪੀਜੀਆਈ ਦੇ ਡਾਕਟਰ ਆ, ਗਲਤੀ ਤਾਂ ਸਾਡੇ ਕੋਲ ਇਹ ਵੀ ਹੋ ਗਈ, ਉਦੋਂ ਹੀ ਕਿਤੇ ਰਾਜਵੀਰ ਕਿਤੇ ਪੀਜੀਆਈ ਚਲ ਜਾਂਦਾ ਤੇ ਉਹਨਾਂ ਨੇ ਕਲੀਅਰ ਦੱਸ ਦੇਣਾ ਸੀ, ਭਾਈ ਮਾਹਰ ਤੋਂ ਮਾਹਰ ਡਾਕਟਰ ਬੈਠੇ, ਉਹਨਾਂ ਨੇ ਕਲੀਅਰ ਕਰ ਦੇਣਾ ਸੀ ਵੀ ਬੰਦਾ ਹੈਗਾ ਜਾਂ ਨਹੀਂ ਹੈਗਾ। ਬਾਈ ਜੀ, ਤੁਸੀਂ ਮੇਰੀ ਗੱਲ ਦਾ ਗੁੱਸਾ ਕਰਨਾ, ਜਿੰਨੀ ਕਮਾਈ ਰਾਜਵੀਰ ਨੇ ਕੀਤੀ ਹੈ, ਕੀ ਤੁਸੀਂ ਚਾਹੁੰਦੇ ਜੇ ਵੀ ਸਾਰੀ ਕਮਾਈ ਉਹਦੀ ਡਾਕਟਰ ਖਾ ਜਾਣ? ਅੱਜ ਤੇ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਜੇ, ਉਹਨਾਂ ਦੇ ਪਰਿਵਾਰ ਨੂੰ ਪੈਸੇ ਵੀ ਦੇ ਦੋਗੇ, ਪਰ ਮੁੜ ਕੇ ਤੁਸੀਂ ਜਦੋਂ ਉਹਨਾਂ ਤੇ ਮੁਸੀਬਤ ਆਈ ਆਪਣੇ ਪੈਸੇ ਵਾਪਸ ਵੀ ਲੈਣੇ ਤੁਸੀਂ, ਕਰਜ਼ਾ ਤੇ ਉਹਨਾਂ ਦੇ ਪਰਿਵਾਰ ਦੇ ਸਿਰ ਤੇ ਚੜ੍ਹ ਜਾਣਾ, ਮੁੜ ਕੇ ਨਹੀਂ ਕੋਈ ਪੁੱਛਦਾ ਹੁੰਦਾ। ਆ ਜਿਹੜੇ ਹਮਦਰਦ ਬਣੇ ਫਿਰਦੇ ਨਾ, ਜਿਹੜੇ ਵੱਡੀਆਂ ਜਿਹੜੇ ਆਪਣੇ ਆਪ ਨੂੰ ਫੈਨ ਕਹਿੰਦੇ ਆ, ਮਰਨ ਤੋਂ ਬਾਅਦ ਜਾ ਕੇ ਮੜੀਆਂ 'ਚ ਰੋਲਿਆ ਤੇ ਉਸ ਤੋਂ ਬਾਅਦ ਕਹਾਣੀ ਖਤਮ, ਦੋ ਚਾਰ ਦਿਨ ਗੱਲਾਂ ਬਾਤਾਂ ਕਰਕੇ ਕਹਾਣੀ ਖਤਮ।
ਹੁਣ ਵੀ ਪੋਸਟਾਂ ਜਿਨ੍ਹਾਂ ਨੂੰ ਤੁਸੀਂ ਬੜੇ ਸੁਲਝੇ ਹੋਏ ਬੰਦੇ ਕਹਿੰਦੇ ਜੇ, ਹੁਣ ਵੀ ਤੁਸੀਂ ਉਹਨਾਂ ਦੀਆਂ ਪੋਸਟਾਂ ਦੇਖ ਹੀ ਰਹੇ ਜੇ। ਕੋਈ ਕਿਸੇ ਤਰੀਕੇ ਨਾਲ ਕਹਿ ਰਿਹਾ, ਕੋਈ ਕਿਸੇ ਤਰੀਕੇ ਨਾਲ, ਮੈਂ ਮੈਂ ਵਿਊ ਲਈ ਜਾਂਦੇ ਆ, ਪੈਸਾ ਕਮਾ ਰਹੇ ਰਾਜਵੀਰ ਜਵੰਦੇ ਤੋਂ, ਲੱਖਾਂ ਰੁਪਏ ਇਹਨਾਂ ਨੇ ਲੋਕਾਂ ਨੇ ਕਮਾ ਲਏ ਆ। ਇਹ ਮੁੱਦਾ ਨਹੀਂ ਖਤਮ ਕਰਨਾ ਚਾਹੁੰਦੇ, ਇਹਦੇ ਚਾਹੁੰਦੇ ਹੋਰ ਦਸ ਦਿਨ ਮਹੀਨਾ ਰਵੇ ਤੇ ਸਾਡਾ ਕੰਮ ਚੱਲਦਾ ਰਵੇ, ਲੋਕਾਂ ਨੂੰ ਗੁੰਮਰਾਹ ਕਰੀਏ, ਵੰਨ ਸਵੰਨੇ ਟਾਈਟਲ ਲਿਖ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਪੈਸੇ ਬਣਾਈਏ। ਜਦੋਂ ਰਾਜਵੀਰ ਜਵੰਦਾ ਜਾਂ ਕੋਈ ਹੋਰ ਦੁਨੀਆ ਤੋਂ ਸਿੰਗਰ ਕਈ ਜਾਂਦੇ ਵੇਖੇ ਮੈਂ, ਉਹਨਾਂ ਦੇ ਪਰਿਵਾਰ ਦੀ ਕਿੰਨੇ ਕੁ ਨੇ ਸਾਰ ਲਈ, ਇਹ ਵੀ ਦੱਸ ਦਿਆ ਕਰੋ ਨਾਲ ਨਾਲ। ਕੋਈ ਕੋਈ ਖੜਦਾ ਨਹੀਂ ਤੇ ਆਪੋ ਆਪਣੇ ਕੰਮਾਂ ਦੇ ਬਸ ਮਸਤ ਆ। ਭਰਾਵੋ, ਤੁਹਾਡਾ ਦਿਲ ਕੀ ਕਹਿੰਦਾ, ਹੈਗਾ ਉਹ ਕਿ ਨਹੀਂ ਹੈਗਾ? ਜਿੱਥੋਂ ਤੱਕ ਮੇਰਾ ਦਿਲ ਕਹਿੰਦਾ, ਮੈਂ ਫੇਰ ਕਹਿ ਦਿੰਦਾ, ਮੇਰਾ ਕੋਈ ਦੁਸ਼ਮਣ ਨਹੀਂ। ਵਾਹਿਗੁਰੂ ਨੇ ਜੇ ਉਹਦੀ ਵਧੀ ਹੁੰਦੀ, ਜੇ ਵਧੀ ਹੋਈ ਤਾਂ ਖੜਾ ਹੋ ਜੂ, ਤੇ ਜੇ ਉਹਦੇ ਨਾਲ ਅੱਵਲ ਤੇ ਕੀ ਕਹਿ ਸਕਦੇ, ਜਦੋਂ ਸਾਰਾ ਕੁਝ ਹੀ ਡੈੱਡ ਦੱਸਦੇ ਆ ਵੀ ਨਹੀਂ। ਜਦੋਂ ਹੱਥ ਜਦੋਂ ਰੱਬ ਨੇ ਹੱਥ ਖੜੇ ਕਰ ਲਏ, ਡਾਕਟਰ ਵੀ ਰੱਬ ਹੀ ਆ, ਰੱਬ ਨੇ ਜਦੋਂ ਹੱਥ ਖੜੇ ਕਰ ਲਏ ਵੀ ਸਾਡੇ ਵੱਸ ਦੀ ਗੱਲ ਨਹੀਂ ਆ, ਫਿਰ ਤਾਂ ਐਵੇਂ ਰੱਖਿਆ ਵਿਚਾਰੇ ਨੂੰ। ਮੇਰੇ ਹਿਸਾਬ ਨਾਲ ਹੈ ਨਹੀਂ ਉਹ, ਸਿਰਫ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਇੱਕ ਨੋਟ ਛਾਪਣ ਵਾਲੀ ਮਸ਼ੀਨ ਉਹਨੂੰ ਬਣਾ ਦਿੱਤਾ ਗਿਆ। ਚਮਤਕਾਰ ਦੇ ਬਾਰੇ ਸਾਇੰਸ ਨਹੀਂ ਮੰਨਦੀ, ਚਮਤਕਾਰ ਨੂੰ ਸਾਇੰਸ ਨਹੀਂ ਮੰਨਦੀ। ਯਾਰ ਮੈਂ ਹੁਣ ਤੁਹਾਨੂੰ ਕੀ ਕਹਾਂ, ਜੇ ਮੈਂ ਜ਼ਿਆਦੀਆਂ ਗੱਲਾਂ ਕਰੂੰਗਾ ਨਾ, ਤੁਸੀਂ ਕਹਿਣਾ ਇਹ ਸਾਲਾ ਬਹੁਤਾ ਸਿਆਣਾ ਹੋ ਗਿਆ। ਦੀਪ ਸਿੱਧੂ ਦਾ ਜਦੋਂ ਐਕਸੀਡੈਂਟ ਹੋਇਆ, ਕਿੱਦਾਂ ਰੋਂਦੇ ਪਿੱਟਦੇ ਸੀ, ਸਾਡਾ ਯੋਧਾ ਮਰ ਗਿਆ, ਐਦਾਂ ਹੋ ਗਿਆ, ਜੇ ਹੋ ਗਿਆ, ਉਹਨੂੰ ਗੋਲੀ ਮਾਰਤੀ ਜਾਂ ਜੋ ਕੁਝ ਵੀ ਆ ਨਾ, ਉਹਦੇ ਸੰਸਕਾਰ ਹੋਇਆ, ਉਦੋਂ ਲੱਖਾਂ ਦੁਨੀਆ ਗਈ। ਹੁਣ ਕਿੰਨਾ ਕੁ ਉਹਨੂੰ, ਉਹ ਤੋਂ ਬਾਅਦ ਕਿੰਨੇ ਕੁ ਲੋਕਾਂ ਨੇ ਇਨਵੈਸਟੀਗੇਸ਼ਨ ਕਰਵਾਉਣ ਦੀ ਕੋਸ਼ਿਸ਼ ਕੀਤੀ ਵੀ ਉਹਦੀ ਡੈਥ ਦਾ ਪਤਾ ਕਰੀਏ ਵੀ ਕਿੱਦਾਂ ਅਸਲ 'ਚ ਹੋਈ, ਅੱਜ ਤੱਕ ਨਹੀਂ ਪਤਾ ਲੱਗਾ। ਸ਼ੁਰੂ ਸ਼ੁਰੂ 'ਚ ਸਾਰੇ ਕਰਦੇ, ਮੁੜ ਕੇ ਭੁੱਲ ਜਾਂਦੇ ਆ। ਭਰਾਵੋ, ਕਿਸੇ ਨਾਲ ਵੀ ਇੱਦਾਂ ਮਾੜਾ ਹਾਦਸਾ ਨਹੀਂ ਹੋਣਾ ਚਾਹੀਦਾ। ਜਿਹੜਾ ਰਾਜਵੀਰ ਜਵੰਦੇ ਦੀ ਗਲਤੀ ਹੁਣ ਇਹ ਆ ਵੀ ਪੱਚੀ ਲੱਖ ਦਾ ਤੂੰ ਮਾਮਾ ਮੋਟਰਸਾਈਕਲ ਲੈ ਲਿਆ, ਹੈਂ, ਪੰਜੀ ਲੱਖ ਦਾ ਮੋਟਰਸਾਈਕਲ ਲੈ ਲਿਆ ਭਰਾਵਾ। ਇਹ ਸੜਕਾਂ ਇੰਨੇ ਜੋਗੀਆਂ ਹੈਗੀਆਂ? ਇਹ ਕੋਈ ਦੁਬਈ ਦੀਆਂ ਸੜਕਾਂ ਆ, ਲੰਡਨ, ਅਮਰੀਕਾ, ਕੈਨੇਡਾ ਦੀਆਂ ਸੜਕਾਂ ਵੀ ਜਿੱਥੇ ਆਪਾਂ ਪੱਚੀ ਵਾਲਾ ਮੋਟਰਸਾਈਕਲ ਲੈ ਕੇ ਤੇ ਭਜਾਈ ਫਿਰਾਂਗੇ? ਇੱਥੇ ਥਾਂ ਥਾਂ ਮੌਤ ਆ। ਕੋਈ ਨਿਆਣਾ ਭੱਜ ਕੇ ਅੱਗੇ ਆ ਗਿਆ, ਕੋਈ ਕੁੱਤਾ ਅੱਗੇ ਆ ਗਿਆ, ਕੋਈ ਡੰਗਰ ਅੱਗੇ ਆ ਗਿਆ, ਕਿਸੇ ਨੇ ਗੱਡੀ ਉਧਰ ਮੋੜ ਲਈ, ਇਹ ਮੋੜ ਲਈ, ਇੱਥੇ ਤੇ ਇਹੋ ਹਾਲਾਤ ਰਹਿਣੇ ਆ। ਫਿਰ ਡੇਢ ਦੋ ਸੌ ਤੋਂ ਘੱਟ ਸਪੀਡ 'ਚ ਚੱਲਦਾ ਨਹੀਂ ਆ। ਵੀਰ ਹੁਣ ਕੀ ਕਹੀਏ ਯਾਰ, ਮਾੜੀ ਗੱਲ ਆ। ਚਲੋ ਠੀਕ ਆ, ਆਪਣੇ ਵਿਚਾਰ ਦੇ ਦਿਓ ਭਰਾਵੋ, ਤੁਹਾਡਾ ਦਿਲ ਕੀ ਕਹਿੰਦਾ, ਠੀਕ ਆ। ਤੇ ਬਾਕੀ ਫਿਰ ਵੀ ਲੋਕਾਂ ਨੇ ਕਮੈਂਟਾਂ ਦੇ ਵਿੱਚ ਬਕਵਾਸ ਕਰਨੀ ਹੈ। ਹੁਣ ਲੋਕਾਂ ਮੇਰੀ ਵੀਡੀਓ ਸੇਵ ਕਰਕੇ ਰੱਖ ਲਿਓ, ਸੇਵ ਕਰਕੇ ਰੱਖ ਲਿਓ ਵੀਡੀਓ ਵੀ ਲਾਲੀ ਨੇ ਸਾਡੇ ਨਾਲ ਗੱਲ ਕੀਤੀ ਸੀ, ਉਦੋਂ ਤਾਂ ਲਾਲੀ ਨੂੰ ਅਸੀਂ ਗਾਲਾਂ ਕੱਢਦੇ ਹਾਂ ਤੇ ਬਾਅਦ ਚੋਂ ਤੁਹਾਨੂੰ ਮੈਂ ਉਦੋਂ ਲਾਹਨਤਾਂ ਪਾਊਂਗਾ ਜਦੋਂ ਤੁਹਾਨੂੰ ਪੁੱਛੂੰਗਾ ਵੀ ਹੁਣ ਕਿੰਨੇ ਕੁ ਰਾਜਵੀਰ ਦੇ ਪਰਿਵਾਰ ਨਾਲ ਖੜੇ ਜੇ। ਜ਼ਿਆਦਾ ਦੂਰ ਆਪਾਂ ਜਾਣ ਦੀ ਗੱਲ ਨਹੀਂ, ਇੱਕ ਤੁਹਾਨੂੰ ਛੋਟਾ ਜਿਹਾ ਹਿੰਟ ਦੇਵਾਂ। ਹਰਜਿੰਦਰ ਜਿਹਦਾ ਐਕਸੀਡੈਂਟ ਅਮਰੀਕਾ ਦੇ ਵਿੱਚ, ਜਿਹਨੇ ਯੂ ਟਰਨ ਮਾਰਿਆ ਤੇ ਤਿੰਨ ਜਾਣਿਆਂ ਦੀ ਮੌਤ ਹੋ ਗਈ, ਕਿੱਦਾਂ ਰੌਲਾ ਪਾਇਆ ਪੰਜਾਬੀਆਂ ਨੇ, ਕਿੱਦਾਂ ਅਰਦਾਸਾਂ ਕੀਤੀਆਂ ਹੈਂ। ਕੋਈ ਆਂਦਾ ਪਟੀਸ਼ਨ ਸਾਈਨ ਕਰੋ, ਇੱਦਾਂ ਕਰੋ, ਜੇ ਕਰੋ, ਸਾਡਾ ਪੰਜਾਬੀ ਭਰਾ ਆ। ਹੁਣ ਕਿੰਨੇ ਕੁ ਸਾਰ ਲੈਣ ਡਏ? ਜਵਾਬ ਦਿਓ, ਕਿੰਨਿਆਂ ਕੁ ਨੇ ਦੱਸਿਆ ਹਰਜਿੰਦਰ ਦਾ ਕੀ ਹਾਲ ਆ? ਇਹੋ ਜਿਹੇ ਬਹੁਤ ਨੌਜਵਾਨ ਆ, ਕਿੰਨਿਆਂ ਕੁ ਨੂੰ ਯਾਦ ਰੱਖਦੇ ਜੇ ਤੁਸੀਂ? ਤੁਸੀਂ ਮੈਨੂੰ ਮਾੜਾ ਕਹਿੰਦੇ ਆ ਨਾ, ਇਹਨੇ ਅੰਮ੍ਰਿਤ ਛਕ ਕੇ ਭੰਗ ਕਰਤਾ, ਇਹ ਆ ਉਹ ਆ, ਤੂੰ ਅੰਮ੍ਰਿਤ ਕਿਉਂ ਛਕਿਆ, ਇੱਦਾਂ ਗੱਲਾਂ ਕਰਦੇ ਆ ਨਾ। ਮੈਂ ਜਵਾਬਦੇਹ ਗੁਰੂ ਨੂੰ ਆ, ਤੁਹਾਨੂੰ ਜਵਾਬਦੇਹ ਨਹੀਂ ਆ। ਤੁਹਾਨੂੰ ਕੀ ਪਤਾ ਵੀ ਮੇਰੇ ਨਾਲ ਕੀ ਗੱਲ ਬਣੀ ਜਾਂ ਮੇਰੇ ਕੋਲ ਕਿਹੜੀ ਗਲਤੀ ਹੋਈ ਜਾਂ ਕਿੱਦਾਂ। ਹੁਣ ਗਾਤਰੇ ਪਾ ਕੇ ਲੋਕੀ ਸ਼ਰਾਬਾਂ ਰਾਤ ਨੂੰ ਗਾਤਰਾ ਲਾਹ ਦਿੰਦੇ, ਦਿਨੇ ਪਾ ਲੈਂਦੇ ਆ, ਉਹਨਾਂ ਬਾਰੇ ਕੀ ਖਿਆਲ ਆ? ਡੋਡੇ ਖਾਂਦੇ, ਫੀਮ ਖਾਂਦੇ ਆ ਜਾਂ ਚਿੱਟਾ ਲਾਉਂਦੇ ਬਾਣਿਆਂ 'ਚ, ਉਹਨਾਂ ਦੇ ਬਾਰੇ ਕੀ ਖਿਆਲ ਆ? ਹੈਂ, ਕਈ ਇਹੋ ਜਿਹੇ ਤੁਰੇ ਫਿਰਦੇ ਆ, ਰੋਜ਼ ਵੀਡੀਓ ਤੁਸੀਂ ਵੇਖਦੇ ਜੇ, ਉਹਨਾਂ ਨੂੰ ਫੜੋ ਜਾ ਕੇ, ਠੀਕ ਹੈ। ਚਲੋ ਠੀਕ ਹੈ ਭਰਾਵੋ, ਅੱਜ ਦੇ ਲਈ ਇੰਨਾ ਹੀ, ਆਪਾਂ ਜ਼ਿਆਦਾ ਲੰਮੀ ਵੀਡੀਓ ਨਹੀਂ ਖਿੱਚਣੀ। ਜੋ ਤੁਹਾਨੂੰ ਗੱਲ ਕਰਨੀ ਕਰਤੀ ਵੀ ਭਰਾਵੋ ਨਹੀਂ ਜੇ ਹੈਗਾ। ਇਸ ਕਰਕੇ ਸੱਚਾਈ ਦਾ ਪਤਾ ਕਰੋ। ਹਸਪਤਾਲ ਕੋਈ ਸੂਝਵਾਨ ਬੰਦਾ ਜਾਂ ਡਾਕਟਰਾਂ ਦੀ ਟੀਮ ਕੋਈ ਭੇਜੇ ਸਰਕਾਰ ਤੇ ਕਲੀਅਰ ਗੱਲ ਕਰੇ, ਉਹਨਾਂ ਦੇ ਪਰਿਵਾਰ ਦਾ ਖਰਚਾ ਨਾ ਲਵਾਈ ਜਾਣ। ਤੇ ਜੇ ਭਗਵੰਤ ਮਾਨ ਗਿਆ ਹੀ ਆ ਉੱਥੇ, ਜੇ ਵਾਕਿਆ ਜੇ ਦੁੱਖ ਆ, ਅਸਲ ਜਿਹਨੂੰ ਦੁੱਖ ਆ, ਜੇ ਜੇ ਲੱਗਦਾ ਵੀ ਠੀਕ ਆ, ਫਿਰ ਸਰਕਾਰ ਪੈਸਾ ਲਾ ਦੇਵੇ, ਕਵੇ ਸਰਕਾਰ ਵੀ ਜਿੰਨਾ ਚਿਰ ਰਾਜਵੀਰ ਦਾਖਲ ਰਵੇ, ਜਿੰਨਾ ਚਿਰ ਉਹ ਬਚਦਾ ਨਹੀਂ, ਅਸੀਂ ਸਾਰਾ ਖਰਚ ਝੱਲਦੇ ਹਾਂ। ਕਵੇ ਸਿੰਗਰ ਆਉਣ ਅੱਗੇ, ਕਹਿਣ ਵੀ ਅਸੀਂ ਕੋਈ ਪੈਸਾ ਬਾਅਦ ਚੋਂ ਨਹੀਂ ਲਵਾਂਗੇ, ਅਸੀਂ ਸਾਰਾ ਖਰਚ ਚੁੱਕਦੇ ਹਾਂ ਰਾਜਵੀਰ ਜਵੰਦੇ ਦਾ। ਕੋਈ ਬਿਆਨ ਆਇਆ? ਪਰਿਵਾਰ ਹੀ ਦੁ ਪਰਿਵਾਰ ਹੀ ਦੁਖੀ ਹੁੰਦਾ ਆ, ਪਰਿਵਾਰ ਦਾ ਦਿਲ ਥੋੜ੍ਹਾ ਕਰਦਾ ਵੀ ਸਾਡਾ ਪੁੱਤ ਚੱਲ ਜੇ। ਉਹਨਾਂ ਨੇ ਤੇ ਜਿੱਦਾਂ ਡਾਕਟਰਾਂ ਕਹਿਣਾ ਉੱਦਾਂ ਹੀ ਕਰੀ ਜਾਣਾ। ਇੱਕ ਮੈਂ ਹਾਸੇ ਵਾਲੀ ਗੱਲ ਦੱਸਦਾ, ਪਤਾ ਨਹੀਂ ਕਿਹਦੀ ਵੀਡੀਓ ਸੀ, ਲੋਕਾਂ ਨੇ ਬੜੀ ਸ਼ੇਅਰ ਕੀਤੀ। ਅਹੇ ਉਹਦੀ ਮੰਮੀ ਨੇ ਉਹਦੇ ਨਾਲ ਗੱਲ ਕੀਤੀ ਤੇ ਉਹਦੇ ਹੰਝੂ ਅੱਖਾਂ 'ਚੋਂ ਆ ਗਏ। ਕੀ ਹੁਣ ਕਹੀਏ ਇਹਨਾਂ ਨੂੰ? ਪਹਿਲੇ ਦਿਨ ਤੋਂ ਹੀ ਉਹਦਾ ਬ੍ਰੇਨ ਨਹੀਂ ਕੰਮ ਕਰਨ ਡਿਆ ਤੇ ਹੰਝੂ ਕਿੱਦਾਂ ਆ ਗਏ ਜਦੋਂ ਸਿਗਨਲ ਨਹੀਂ ਕੋਈ ਜਾਣ ਡਿਆ, ਸਰੀਰ ਉਹਦਾ ਰਹਿ ਗਿਆ, ਖਾਂਦਾ ਪੀਂਦਾ ਉਹ ਕੁਝ ਨਹੀਂ। ਕੀ ਤੁਸੀਂ ਲੋਕਾਂ ਨੂੰ ਫੁੱਦੂ ਬਣਾਇਆ ਆ? ਉਹ ਅਕਲ ਨੂੰ ਹੱਥ ਮਾਰਿਆ ਕਰੋ ਤੇ ਚੰਦ ਵਿਊਆਂ ਕਰਕੇ ਇਹ ਕੰਮ ਨਾ ਕਰਿਆ ਕਰੋ। ਤੇ ਵਾਹਿਗੁਰੂ ਸਾਰਿਆਂ ਦਾ ਭਲਾ ਕਰੇ। ਬਾਕੀ ਪਰਮਾਤਮਾ ਜੇ ਕੋਈ ਚਮਤਕਾਰ ਕਰਨਾ ਤੇ ਕਰਦੇ ਫਿਰ। ਬੜਿਆਂ ਲੋਕਾਂ ਦੀਆਂ ਉਮੀਦਾਂ ਤੇਰੇ ਨਾਲ ਜੁੜੀਆਂ, ਨਹੀਂ ਤੇ ਇਹਨਾਂ ਦੀਆਂ ਉਮੀਦਾਂ ਟੁੱਟ ਜਾਣੀਆਂ ਹੀ। ਤੇ ਜੇ ਹੁੰਦਾ ਚਮਤਕਾਰ ਤੇ ਕਰਦੇ ਫਿਰ, ਫਿਰ ਕਰਦੇ ਖੜਾ ਦੋ ਚੌਂ ਦਿਨਾਂ 'ਚ ਜਾਂ ਮਹੀਨੇ ਤੱਕ ਉਹਨੂੰ ਖੜਾ ਕਰਦੇ। ਤੇ ਨਹੀਂ ਤੇ ਫਿਰ ਸੱਚ ਤੇ ਤੁਹਾਨੂੰ ਦੱਸਤਾ ਮੈਂ, ਹੋਰ ਤੁਹਾਨੂੰ ਕੀ ਦੱਸਾਂ। ਧੰਨਵਾਦ।